ਇੱਕ ਵੇਲਾ ਇਦਾਂ ਦਾ ਵੀ ਸੀ, ਸਾਡੇ ਪੀਪੇ 'ਚ ਨਾ ਆਟਾ ਨਹੀਂ ਹੁੰਦਾ ਸੀ।
ਅੱਛਾ।
ਮੈਂ 100-100 ਰੁਪਏ ਦਾ ਆਟਾ ਲਿਆ ਕੇ ਉਹਦੇ ਬੱਚਿਆਂ ਦਾ ਢਿੱਡ ਭਰਿਆ। ਮੈਂ ਘਰ ਚਲਾਉਣ ਦੇ ਪਿੱਛੇ ਜੀ ਬਹੁਤ ਕੁਝ ਕੀਤਾ ਜੀ।
ਜੀ।
ਮੈਂ ਮਿਸਤਰੀ ਨਾਲ ਵੀ ਦਿਹਾੜੀ ਕੀਤੀ ਹੈ ਜੀ 2 ਸਾਲ।
ਅੱਛਾ।
ਨਹੀਂ ਤਾਂ ਅਗਲਾ ਕਹਿੰਦਾ ਜ਼ਿਮੀਂਦਾਰਾਂ ਦੀ ਕੁੜੀ ਹੋ ਕੇ ਨਾ ਕਿਹੜੇ ਕੰਮ ਕਰਦੀ ਆ। ਡੈਡੀ ਮੇਰੇ ਛੋਟੀ ਉਮਰ 'ਚ, 9 ਸਾਲ ਦੀ ਉਮਰ ਸੀ ਜਦੋਂ ਮੇਰੇ ਡੈਡੀ ਮੁੱਕ ਗਏ ਸੀਗੇ।
ਹੂੰ। ਜੀ।
ਤੇ ਹੁਣ ਦੂਸਰੇ ਡੈਡੀ ਨੇ, ਤੁਹਾਨੂੰ ਪਤਾ ਹੈ ਕੋਈ ਬਗਾਨਾ ਕੌਣ ਸਪੋਰਟ ਕਰਦਾ ਹੈ। ਸਹੁਰੇ ਪਰਿਵਾਰ 'ਚ ਸਾਡੇ ਜ਼ਮੀਨ ਤਾਂ ਹੈਗੀ ਸੀ ਜੀ, ਥੋੜੀ ਜਿਹੀ ਕਬੀਲਦਾਰੀ ਟਾਈਟ ਹੋਣ ਕਰਕੇ ਮੇਰੀ ਸੱਸ ਬਿਮਾਰ ਸੀ, ਉਹਨਾਂ ਦੇ ਉੱਤੇ ਲੱਗੀ ਗਈ ਜਿਹੜੀ ਜ਼ਮੀਨ ਸੀ, ਥੋੜੀ ਥੋੜੀ ਕਰਕੇ ਸਾਰੀ ਵਿਕ ਗਈ।
ਅੱਛਾ। ਜੀ। ਦਿਲ
ਗੱਲ ਇਹ ਜੀ, ਮੇਰਾ ਜਿਹੜਾ ਸਫ਼ਰ ਹੈ ਉਹ ਇੰਨਾ ਕੁ ਜ਼ਿਆਦਾ ਮੁਸੀਬਤਾਂ ਦਾ ਨਾਲ ਲੰਘਿਆ ਹੋਇਆ ਹੈ।
ਹੂੰ। ਹੂੰ।
ਮੈਂ ਕਹਿੰਦੀ ਹਾਂ ਕਿ ਉਹ ਪਰਮਾਤਮਾ ਨਾ ਕਿਸੇ ਤੇ ਵੀ ਨਾ ਲੈ ਕੇ ਆਵੇ।
ਹੁਣ ਹੂੰ।
ਰੱਬ ਨੇ ਢਿੱਡ ਲਾਇਆ ਹੈ, ਮਿਹਨਤ ਕਰਦੇ ਆ, ਖਾਣ ਨੂੰ ਤਾਂ ਮੰਗਣਾ ਹੀ ਹੈ।
ਅਕਸਰ
ਅਕਸਰ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦੀ ਉਹਨਾਂ ਦੇ, ਅਕਸਰ ਕਈ ਲੋਕਾਂ ਨੇ ਕਿਹਾ ਹੈ ਇਹ ਤਾਂ ਗਲਤ ਹੈ, ਇਹ ਰੋਜ਼ ਬੱਸ ਚੜ੍ਹਦੀ ਹੈ, ਰੋਜ਼ ਉਤਰਦੀ ਹੈ, ਇਹ ਤਾਂ ਦੂਜੇ ਲੋਟ ਕੰਮ ਚੱਲਦੀ ਹੈ।
ਹੂੰ। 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 ਹੂੰ।
ਜਿਹੜਾ ਸਾਰੇ ਘਰ ਦਾ ਗੁਜ਼ਾਰਾ ਲੈਣ ਦੇਣ ਤੋਂ ਲੈ ਕੇ ਰਾਸ਼ਨ ਤੱਕ, ਬੱਚਿਆਂ ਦਾ ਵੀ ਖਰਚਾ ਪਰਚਾ ਸਭ ਮੇਰੇ ਸਿਰ ਤੋਂ ਚੱਲਦਾ ਜੀ। ਹਸਬੈਂਡ ਵਿਹਲੇ ਨੇ ਜੀ, ਘਰੇ ਹੀ ਹੁੰਦੇ ਨੇ, ਕੋਈ ਕੰਮ ਨਹੀਂ ਕਰਦੇ।
ਕੋਈ ਕੰਮ ਹੀ ਨਹੀਂ ਕਰਦੇ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ DHK media ਤੇ। ਅੱਜ ਇੱਕ ਨਵੀਂ ਸ਼ਖਸੀਅਤ ਨੂੰ ਲੈ ਕੇ ਫਿਰ ਤੁਹਾਡੇ ਰੂਬਰੂ ਹੋਇਆ। ਤੁਹਾਨੂੰ ਪਤਾ ਹੀ ਹੈ ਮੈਂ ਖਾਸ-ਖਾਸ ਬੰਦਿਆਂ ਦੀ ਇੰਟਰਵਿਊ ਲੈ ਕੇ ਆਉਣਾ ਹੁੰਦਾ, ਤੇ ਜਿਹੜੇ ਜਾਂ ਤਾਂ ਕਿਸੇ ਕੰਮ ਦਾ ਹੁਨਰ ਰੱਖਦੇ ਨੇ, ਜਾਂ ਕਿਸੇ ਖੇਤਰ 'ਚ ਮਸ਼ਹੂਰ ਹੁੰਦੇ ਨੇ, ਜਾਂ ਆਪਾਂ ਕਹਿ ਦਈਏ ਵੀ ਉਹਨਾਂ ਦੇ ਵਿੱਚ ਕੋਈ ਵੱਡੀ ਕਲਾ ਛੁਪੀ ਹੋਈ ਹੁੰਦੀ ਹੈ। ਜਿਹੜੇ ਅੱਜ ਮੈਂ ਤੁਹਾਡੇ ਸਾਹਮਣੇ ਹਰਪ੍ਰੀਤ ਕੌਰ ਕਿਸ਼ਨਗੜ੍ਹ ਤੋਂ ਲੈ ਕੇ ਆ ਰਿਹਾ, ਤੁਹਾਡੇ ਸਾਹਮਣੇ ਬੈਠੇ ਨੇ, ਹਨਾ। ਇਹਨਾਂ 'ਚ ਦੋ ਤਿੰਨ ਖੂਬੀਆਂ ਨੇ। ਖੂਬੀ ਕੀ ਹੈ? ਇੱਕ ਤਾਂ ਇਹ ਐਕਟਿੰਗ ਬਹੁਤ ਘੈਂਟ ਕਰਦੇ ਨੇ, ਇੱਕ ਬਹੁਤ ਨੇਕ ਸੁਭਾਅ ਦੇ ਮਾਲਕ ਨੇ। ਆਓ ਤੁਹਾਡੀ ਆਪਾਂ ਗੱਲਬਾਤ ਕਰਵਾਉਂਦੇ ਹਾਂ ਮੈਡਮ ਹਰਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਤੇ ਹੋਰ ਠੀਕ ਹੋ ਜੀ? ਘਰ ਪਰਿਵਾਰ ਠੀਕ ਹੈ ਜੀ?
ਹਾਂਜੀ, ਸਾਰੇ ਠੀਕ ਹੈ ਜੀ।
ਤੇ ਹਰਪ੍ਰੀਤ ਜੀ, ਪਤਾ ਲੱਗਿਆ ਤੁਹਾਡੇ ਗੱਲਬਾਤ ਦੇ ਦੌਰਾਨ, ਤੁਹਾਡਾ ਆਪਾਂ ਦੇਖ ਰਹੇ ਸੀਗੇ ਸ਼ਾਰਟ ਮੂਵੀਆਂ ਦੇਖ ਰਹੇ, ਤੁਹਾਡੀ ਐਕਟਿੰਗ ਬਹੁਤ ਘੈਂਟ ਆ। ਕਿੰਨੇ ਕੁ ਟਾਈਮ ਤੋਂ ਤੁਸੀਂ ਇਸ ਕਿੱਤੇ 'ਚ ਕੰਮ ਕਰ ਰਹੇ ਹੋ?
ਮੈਨੂੰ ਜੀ ਸਾਲ ਹੋ ਗਿਆ ਜੀ ਇਸ ਲਾਈਨ 'ਚ ਪਏ ਨੂੰ।
ਜੀ। ਇੱਕ ਸਾਲ ਜੀ।
ਹਾਂਜੀ
ਇੱਕ ਸਾਲ ਤੋਂ ਪਹਿਲਾਂ ਜਿੱਦਾਂ ਆਪਾਂ ਕਹਿ ਦਈਏ ਵੀ ਆਪਾਂ ਕੋਈ ਕਹਿ ਦਿੰਦੇ, ਆਪਾਂ ਗੱਲਬਾਤ ਕਰਦੇ ਹਾਂ ਕਿਸੇ ਵੀ ਇੰਟਰਵਿਊ ਦੇ ਵਿੱਚ, ਲੋਕ ਕਹਿੰਦੇ ਮੈਨੂੰ ਬਚਪਨ ਤੋਂ ਸ਼ੌਂਕ ਸੀ। ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਸੀਗਾ?
ਹਾਂਜੀ, ਸ਼ੌਂਕ ਤਾਂ ਜੀ ਮੈਨੂੰ ਬਚਪਨ ਤੋਂ ਹੀ ਸੀਗਾ।
ਹੂੰ।
ਬਸ ਉਹ ਜਦੋਂ ਕਹਿੰਦੇ ਨਾ ਪਰਮਾਤਮਾ ਨੇ ਕਰਾਉਣਾ ਜਿਹੜਾ ਕੰਮ, ਉਦੋਂ ਹੀ ਹੋਣਾ ਆ।
ਹੂੰ। ਮਤਲਬ ਵੀ ਜਦੋਂ ਕੋਈ ਸ਼ੌਂਕ ਨਿਖਰ ਕੇ ਲੋਕਾਂ ਦੇ ਸਾਹਮਣੇ ਆਉਣਾ, ਇਹ ਪਰਮਾਤਮਾ ਵੱਲੋਂ ਦਿੱਤਾ ਹੋਇਆ ਟਾਈਮ ਹੁੰਦਾ।
ਹਾਂਜੀ ਹਾਂਜੀ
ਇੱਕ ਸਾਲ ਤੋਂ ਤੁਸੀਂ ਲਗਾਤਾਰ ਕੰਗ ਟੀਵੀ 'ਤੇ ਕੰਮ ਕਰਦੇ ਆ ਰਹੇ ਹੋ, ਕੰਗ ਟੀਵੀ ਨਾਲ ਲਗਾਤਾਰ ਜੁੜੇ ਹੋਏ ਹੋ ਤੁਸੀਂ।
ਹਾਂਜੀ, ਇੱਕ ਤਾਂ ਕੰਗ ਟੀਵੀ ਨਾਲ, ਇੱਕ ਆਪਣਾ ਗੋਪੀ ਰਾਏ ਬਲੈਕ ਲਾਈਫ ਚੈਨਲ ਆ ਜੀ ਉਹਨਾਂ ਦਾ, ਉਹਨਾਂ ਨਾਲ, ਤੇ ਇੱਕ ਕਿਰਨਪਾਲ ਕੌਰ ਬਰਨਾਲਾ।
ਹਾਂਜੀ। ਅੱਛਾ। ਕਿਰਨਪਾਲ ਕੌਰ ਬਰਨਾਲਾ, ਠੀਕ ਹੈ
ਹਾਂਜੀ, ਹੋਰ ਵੀ ਵਾਹਵਾ ਚੈਨਲ ਨੇ ਜਿਨ੍ਹਾਂ ਨਾਲ ਮੈਂ ਕੰਮ ਕਰ ਚੁੱਕੀ ਹਾਂ ਜੀ।
ਜੀ। ਤੁਸੀਂ ਵੈਬ ਸੀਰੀਜ਼ ਕੰਮ ਕਰਦੇ ਹੋ, ਸ਼ਾਰਟ ਮੂਵੀਆਂ 'ਚ ਕੰਮ ਕਰਦੇ ਹੋ, ਸਿੰਗਲ 'ਚ?
ਸਿੰਗਲ 'ਚ ਵੀ ਕਰਦੇ ਆ ਜੀ, ਵੈਬ ਸੀਡੀ ਵੀ ਚੱਲਦੀ ਹੈ ਜੀ।
ਅੱਛਾ ਜੀ।
ਹਾਂਜੀ, ਵੈਬ ਸੀਡੀ ਕੰਗ ਟੀਵੀ ਵਾਲਿਆਂ ਨਾਲ ਮੇਰੀ ਵੈਬ ਸੀਡੀ ਚੱਲਦੀ ਹੈ ਜੀ।
ਇੱਕ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ, ਤੁਸੀਂ ਦੱਸ ਰਹੇ ਸੀ ਵੀ ਮੈਂ ਹਿੰਦੀ ਮੂਵੀਆਂ 'ਚ ਵੀ ਕੰਮ ਕੀਤਾ ਹੈ।
ਹਾਂਜੀ, ਹਿੰਦੀ ਫਿਲਮ 'ਚ ਵੀ ਅਸੀਂ ਨੇ ਕੰਮ ਕੀਤਾ ਜੀ।
ਅੱਛਾ ਜੀ।
ਉਹ ਹਜੇ ਤੱਕ ਮੰਨ ਲਓ ਉਹਨਾਂ ਨੇ ਲਾਂਚ ਨਹੀਂ ਕੀਤੀ।
ਜੇ ਤੁਹਾਨੂੰ ਮਾਈਂਡ ਨਾ ਕਰੋ, ਮੈਂ ਤੁਹਾਨੂੰ ਇੱਕ ਦੋ ਤੁਹਾਡੇ ਪਰਿਵਾਰ ਰਿਲੇਟਡ ਗੱਲਾਂ ਪੁੱਛ ਸਕਦਾ ਜੀ ਤੁਹਾਨੂੰ?
ਹਾਂਜੀ, ਜ਼ਰੂਰ ਜੀ।
ਤੁਹਾਡੀ ਫੈਮਿਲੀ 'ਚ ਕੌਣ ਕੌਣ ਨੇ ਜੀ ਤੁਹਾਡੇ ਨਾਲ?
ਮੇਰੀ ਫੈਮਿਲੀ 'ਚ ਜੀ ਮੇਰੇ ਹਸਬੈਂਡ ਨੇ, ਤਿੰਨ ਮੇਰੇ ਬੱਚੇ ਨੇ, ਇੱਕ ਮੇਰੇ ਸਹੁਰਾ ਹੈ ਜੀ।
ਜੀ। ਜੀ। ਜੀ।
ਹਾਂਜੀ।
ਜਿੱਦਾਂ ਤੁਸੀਂ ਦੱਸਿਆ ਫੈਮਿਲੀ ਦੇ ਵਿੱਚ ਪੂਰਾ ਹੀ ਪਰਿਵਾਰ ਹੀ ਹੈਗਾ ਹੈ ਨਾ?
ਹਾਂਜੀ, ਪੂਰਾ ਪਰਿਵਾਰ ਹੈ ਜੀ।
ਅਤੇ ਤੁਹਾਨੂੰ ਫੈਮਿਲੀ 'ਚ ਸਪੋਰਟ ਹੈਗੀ ਹੈ ਜੀ?
ਹਾਂਜੀ, ਫੈਮਿਲੀ ਦੀ ਸਪੋਰਟ ਪੂਰੀ ਹੈ ਜੀ ਮੈਨੂੰ।
ਜੀ।
ਮੇਰੇ ਹਸਬੈਂਡ ਦੀ ਪੂਰੀ ਸਪੋਰਟ ਹੈ, ਸਹੁਰੇ ਦੀ ਵੀ, ਗਾਂਹ ਮਾਸੀ ਸੱਸ ਹੁੰਦੇ ਨੇ ਜਿਹੜੇ, ਉਹਨਾਂ ਦੀ ਵੀ ਪੂਰੀ ਸਪੋਰਟ ਹੈ ਜੀ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਬੱਚੇ ਕਿੰਨੇ ਬੱਚੇ ਦੱਸੇ ਤੁਸੀਂ ਨੇ ਜੀ?
ਬੱਚੇ ਜੀ ਮੇਰੇ ਤਿੰਨ ਹੈ ਜੀ।
ਪੜ੍ਹਦੇ ਆ ਜੀ ਬੱਚੇ ਤੁਹਾਡੇ?
ਹਾਂਜੀ, ਬੱਚੇ ਪੜ੍ਹਦੇ ਨੇ।
ਹਸਬੈਂਡ ਕੀ ਕੰਮ ਕਰਦੇ ਤੁਹਾਡੇ ਜੀ?
ਹਸਬੈਂਡ ਵਿਹਲੇ ਨੇ ਜੀ, ਘਰੇ ਹੀ ਹੁੰਦੇ ਨੇ।
ਕੋਈ ਕੰਮ ਹੀ ਨਹੀਂ ਕਰਦੇ ਜੀ?
ਕੋਈ ਕੰਮ ਨਹੀਂ ਕਰਦੇ।
ਪੜ੍ਹੇ ਲਿਖੇ ਆ ਮਾੜੇ ਮੋਟੇ?
ਨਹੀਂ ਜੀ, ਪੜ੍ਹੇ ਲਿਖੇ ਨਹੀਂ ਹੈਗੇ।
ਅੱਛਾ, ਜਿਹੜਾ ਤੁਹਾਡੇ ਘਰ ਦਾ ਗੁਜ਼ਾਰਾ ਫਿਰ ਤੁਸੀਂ ਚਲਾਉਂਦੇ ਹੋ?
ਹਾਂਜੀ, ਜਿਹੜਾ ਸਾਰਾ ਹੀ ਘਰ ਦਾ ਗੁਜ਼ਾਰਾ ਲੈਣ ਦੇਣ ਤੋਂ ਲੈ ਕੇ ਰਾਸ਼ਨ ਤੱਕ, ਬੱਚਿਆਂ ਦਾ ਵੀ ਖਰਚਾ ਫਰਚਾ ਸਭ ਮੇਰੇ ਸਿਰ ਤੋਂ ਚੱਲਦਾ ਜੀ।
ਇਹ ਤਾਂ ਫਿਰ ਬਹੁਤ ਜ਼ਿਆਦਾ ਹੈ ਜੀ, ਇੱਕ ਘਰ ਦੇ ਵਿੱਚ ਲਗਭਗ ਤਿੰਨ ਬੱਚੇ, ਚੌਥੇ ਇਹਨਾਂ ਦੇ ਹਸਬੈਂਡ, ਪੰਜਵੇਂ ਇਹਨਾਂ ਦੇ ਸਹੁਰਾ ਸਾਹਿਬ, ਸਾਰਾ ਖਰਚਾ ਹੀ ਇੱਕ ਬੱਚੇ 'ਤੇ ਪੈ ਗਿਆ, ਤੁਹਾਡੇ 'ਤੇ ਪੈ ਗਿਆ। ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਇਹ ਸਾਰਾ ਕੁਛ ਜੀ?
ਬਸ ਇੱਕ ਐ ਕਿ ਮੇਰੇ ਹਸਬੈਂਡ ਵਧੀਆ ਸੁਭਾਅ ਦੇ ਨੇ, ਉਹ ਮੇਰਾ ਪੂਰਾ ਸਾਥ ਦਿੰਦੇ ਨੇ।
ਜੀ। ਜੀ।
ਜਿਵੇਂ ਹੁਣ ਮੈਂ ਸਵੇਰੇ ਸੈੱਟ 'ਤੇ ਜਾਣਾ ਆ, ਮੈਂ ਸਵੇਰੇ ਉੱਠ ਕੇ ਘਰ ਦਾ ਕੰਮ ਕਰ ਦੇਣਾ, ਮੇਰੇ ਬਾਅਦ 'ਚੋਂ ਬੱਚਿਆਂ ਦੀ ਦੇਖਭਾਲ ਉਹਨਾਂ ਨੇ ਹੀ ਕਰਨੀ ਹੈ ਜਦੋਂ ਸਕੂਲ 'ਚੋਂ ਆਉਣਾ ਹੈ, ਅਤੇ ਸ਼ਾਮ ਨੂੰ ਜਾ ਕੇ ਮੈਂ ਦੁਬਾਰੇ ਫੇਰ ਆਪਦਾ ਘਰ ਸਾਂਭ ਲੈਣਾ।
ਜੀ। ਹੂੰ। ਠੀਕ। ਠੀਕ ਹੈ। ਅਤੇ ਇੱਕ ਨਾ ਬਾਈ ਮੇਨ ਗੱਲ ਹੁੰਦੀ ਆ ਨਾ ਵੀ ਜਦੋਂ ਪਿੰਡਾਂ ਦੇ ਵਿੱਚੋਂ ਕੁੜੀਆਂ ਇਸ ਤਰ੍ਹਾਂ ਦੇ ਕੰਮ ਕਰਦੀਆਂ ਨੇ ਹੈ ਨਾ, ਸ਼ੋਰਟ ਮੂਵੀਆਂ ਕਰਦੀਆਂ ਨੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ, ਖਾਸ ਤੌਰ 'ਤੇ ਆਸ ਗੁਆਂਢ 'ਚੋਂ।
ਹਾਂਜੀ। ਹਾਂਜੀ, ਆਉਂਦੀ ਹੈ ਜੀ।
ਆਸ ਗੁਆਂਢ ਬੜਾ ਕਰਦਾ, ਕਿਹੜੇ ਕੰਮੀ ਪੈ ਗਈ, ਲੈ ਇਹ ਤਾਂ ਸਿੱਧੀ ਜਿਹੀ ਗੱਲ ਜੇ ਮਾਈਂਡ ਨਾ ਕਰੋ ਵੀ ਐਂ ਲੋਕ ਨਾ ਕੰਜਰ ਕਿੱਤਾ ਹੀ ਮੰਨਦੇ ਆ ਬਾਈ, ਹੈ ਨਾ?
ਹਾਂਜੀ, ਇਹ ਸਹੀ ਗੱਲ ਹੈ ਜੀ।
ਵੀ ਇਹ ਚੀਜ਼ਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਨੇ ਬਾਈ?
ਬਹੁਤ ਮਿਲਦੀਆਂ ਜੀ। ਅਕਸਰ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦੀ ਉਹਨਾਂ ਦੇ, ਅਕਸਰ ਕਈ ਲੋਕਾਂ ਨੇ ਕਿਹਾ ਹੈ ਇਹ ਤਾਂ ਗਲਤ ਹੈ, ਇਹ ਰੋਜ਼ ਬੱਸ ਚੜ੍ਹਦੀ ਹੈ, ਰੋਜ਼ ਉਤਰਦੀ ਹੈ, ਇਹ ਤਾਂ ਦੂਜੇ ਲੋਟ ਕੰਮ ਚੱਲਦੀ ਹੈ।
ਹੂੰ। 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 ਹੂੰ।
ਇਹ ਹੁਣ ਇਹਨਾਂ ਨੂੰ ਕੀ ਪਤਾ ਹੈ ਕਿਹੜਾ ਚਲਾਉਂਦੇ ਆ ਨਾ, ਇਹ ਪਰਮਾਤਮਾ ਨੂੰ ਪਤਾ ਜਾਂ ਆਪਾਂ ਨੂੰ ਪਤਾ ਹੈ।
ਹੂੰ। ਬਿਲਕੁਲ ਬਿਲਕੁਲ ਬਾਈ ਬਿਲਕੁਲ। ਅਤੇ ਤੁਹਾਡੇ ਜਿਹੜੇ ਸਹੁਰਾ ਸਾਹਿਬ ਨੇ ਬਾਈ, ਓਲਡ ਏਜਡ ਹੁੰਦੇ ਨੇ ਲਗਭਗ, ਉਹਨਾਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਬਾਈ ਤੁਹਾਡੇ ਕੰਮ ਤੋਂ?
ਨਹੀਂ ਨਹੀਂ ਜੀ, ਮੈਂ ਉਹਨਾਂ ਨੂੰ ਪੁੱਛ ਕੇ ਹੀ ਇਹ ਕੰਮ ਸਟਾਰਟ ਕੀਤਾ ਸੀਗਾ।
ਠੀਕ ਹੈ।
ਹਾਂਜੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਮੇਰੇ ਪਰਿਵਾਰ 'ਚੋਂ ਕਿਸੇ ਵੀ ਜੀਅ ਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਠੀਕ ਹੈ। ਅਤੇ ਤੁਹਾਡਾ ਆਪਦਾ ਵੀ ਚੈਨਲ ਲਾਇਆ ਹੋਇਆ ਜੀ?
ਨਹੀਂ, ਮੇਰਾ ਨਹੀਂ ਹੈਗਾ ਜੀ ਚੈਨਲ।
ਅੱਛਾ।
ਜੀ, ਇੱਕ ਸ਼ੁਰੂਆਤ ਕੀਤੀ ਸੀ, ਪਰ ਫਿਰ ਮੈਂ ਚਲਾਇਆ ਨਹੀਂ, ਮੈਂ ਬੰਦ ਕਰਤਾ ਜੀ।
ਜੀ। ਮੇਨਲੀ ਗੱਲ ਹੈ ਵੀ ਨਵਾਂ ਚਿਹਰਾ ਹੈ ਨਾ, ਵੀ ਨਵੇਂ ਚਿਹਰਾ ਹਜੇ ਵਾਇਰਲ ਹੋਣਾ ਵੱਡੀ ਗੱਲ ਹੁੰਦੀ ਹੈ। ਵਾਇਰਲ ਕਰਨਾ ਦਰਸ਼ਕੋ ਤੁਹਾਡੇ ਹੱਥ ਆ। ਤੁਹਾਡੇ ਸਾਹਮਣੇ ਦਰਸ਼ਕੋ ਇੱਕ ਨਵਾਂ ਚਿਹਰਾ ਬੈਠਾ ਹੈ, ਤੁਸੀਂ ਇਹਨੂੰ ਵਾਇਰਲ ਵੀ ਕਰ ਸਕਦੇ ਹੋ, ਤੁਸੀਂ ਇਹਨੂੰ ਫਲੋਪ ਵੀ ਕਰ ਸਕਦੇ ਹੋ, ਸਾਰਾ ਕੁਝ ਤੁਹਾਡੇ ਹੱਥ 'ਚ ਹੈ।
ਤੁਹਾਡੇ ਨੀਚੇ ਇਧਰਲੇ ਪਾਸੇ ਨਾ ਇੱਕ ਸ਼ੇਅਰ ਬਟਨ ਲਿਖਿਆ ਹੋਇਆ। ਜਿੰਨਾ ਜ਼ਿਆਦਾ ਤੁਸੀਂ ਇਹ ਸ਼ੇਅਰ ਬਟਨ ਨੂੰ ਦੱਬੋਗੇ, ਉਨਾ ਜ਼ਿਆਦਾ ਇਸ ਭੈਣ ਦੀ ਸਪੋਰਟ ਹੋਊਗੀ। ਜਿੰਨੇ ਜ਼ਿਆਦਾ ਤੁਸੀਂ ਥੱਲੇ ਨੀਚੇ ਨੈਗੇਟਿਵ ਕਮੈਂਟ ਕਰੋਗੇ, ਉਨੀ ਜ਼ਿਆਦਾ ਭੈਣ ਨੂੰ ਤੁਸੀਂ ਡਿਸਲਾਈਕ ਮੰਨੋਗੇ ਨਾ। ਤੇ ਜਿੰਨਾ ਜ਼ਿਆਦਾ ਤੁਸੀਂ ਪੋਜ਼ਿਟਿਵ ਕਮੈਂਟ ਕਰਕੇ ਭੈਣ ਨੂੰ ਕੰਮ ਦਿਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਇੱਕ ਪੁੰਨ ਦਾ ਕੰਮ ਵੀ ਕਰ ਸਕਦੇ ਹੋ। ਤੇ ਇੱਕ ਭੈਣ ਮੇਰੀ, ਇਹ ਜਾਂਦੀ ਜਾਂਦੀ ਹੋਰ ਕੋਈ ਗੱਲਾਂ ਬਾਤਾਂ, ਤੁਹਾਡੇ ਕੋਈ ਦਿਲ ਦੀ ਗੱਲ ਜਿਹੜੀ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ?
ਦਿਲ ਦੀ ਗੱਲ ਇਹ ਜੀ, ਮੇਰਾ ਜਿਹੜਾ ਸਫ਼ਰ ਹੈ ਉਹ ਇੰਨਾ ਕੁ ਜ਼ਿਆਦਾ ਮੁਸੀਬਤਾਂ ਦਾ ਨਾਲ ਲੰਘਿਆ ਹੋਇਆ ਹੈ। ਮੈਂ ਕਹਿੰਦੀ ਹਾਂ ਕਿ ਉਹ ਪਰਮਾਤਮਾ ਨਾ ਕਿਸੇ ਤੇ ਵੀ ਨਾ ਲੈ ਕੇ ਆਵੇ।
ਮੈਂ ਦੇਖ ਰਿਹਾ ਸੀ ਵੀ ਆਪਾਂ ਜਦੋਂ ਦੇ ਗੱਲ ਕਰਨ ਲੱਗੇ ਹਾਂ ਭੈਣੇ, ਤੇਰੀਆਂ ਅੱਖਾਂ ਦੇ ਵਿੱਚ ਜਮਾਂ ਐਂ ਲੱਗਦਾ ਵੀ ਹੁਣ ਰੋਈ ਕਿ ਵੀ ਹੁਣ ਰੋਈ, ਹਨਾ। ਮੈਨੂੰ ਲੱਗਦਾ ਹੈ ਵੀ ਤੂੰ ਕਿਸੇ ਨਾ ਕਿਸੇ ਵਜ੍ਹਾ ਕਰਕੇ ਵੀ, ਚਾਹੇ ਤਾਂ ਪੇਕਿਆਂ ਵੱਲੋਂ, ਚਾਹੇ ਆਪਦੇ ਸਹੁਰਿਆਂ ਵੱਲੋਂ, ਵੀ ਅੰਦਰ ਤੇਰੇ ਕੋਈ ਦਰਦ ਹੈ। ਤੂੰ ਖੁੱਲ੍ਹ ਕੇ ਭੈਣੇ ਸਾਰੇ ਲੋਕਾਂ ਨੂੰ ਜਿਹੜੇ ਦੇਖ ਰਹੇ ਨੇ ਖੁੱਲ੍ਹ ਕੇ ਦੱਸ, ਕੋਈ ਗੱਲ ਨਹੀਂ, ਸਾਰੇ ਭੈਣ ਭਰਾ ਹੀ ਸੁਣ ਰਹੇ ਆਪਾਂ ਨੂੰ।
ਪੇਕਿਆਂ ਵੱਲੋਂ ਜੀ ਮੇਰੇ ਮੰਮੀ ਨੇ, ਮੇਰਾ ਇੱਕ ਭਰਾ ਹੈ ਜੀ, ਭੈਣ ਚਲੋ ਮੇਰੇ ਕੋਲ ਹੀ ਵਿਆਹੀ ਹੋਈ ਹੈ।
ਜੀ।
ਡੈਡੀ ਮੇਰੇ ਹੈ ਨਹੀਂ।
ਅੱਛਾ।
ਡੈਡੀ ਮੇਰੇ ਛੋਟੀ ਉਮਰ 'ਚ, 9 ਸਾਲ ਦੀ ਉਮਰ ਸੀ ਜਦੋਂ ਮੇਰੇ ਡੈਡੀ ਮੁੱਕ ਗਏ ਸੀਗੇ।
ਜੀ।
ਤੇ ਹੁਣ ਦੂਸਰੇ ਡੈਡੀ ਨੇ, ਤੁਹਾਨੂੰ ਪਤਾ ਹੈ ਕੋਈ ਬਗਾਨਾ ਕੌਣ ਸਪੋਰਟ ਕਰਦਾ ਆ।
ਬਿਲਕੁਲ ਬਿਲਕੁਲ।
ਤਾਂ ਥੋੜ੍ਹਾ ਜਿਹਾ ਪੇਕਿਆਂ ਵੱਲੋਂ ਇਹੀ ਔਖ ਆ, ਹੋਰ ਤਾਂ ਕੋਈ ਨਹੀਂ ਜੀ।
ਤੇ ਇੱਧਰ ਸਹੁਰੇ ਪਰਿਵਾਰ 'ਚ ਕਿੱਦਾਂ ਕਬੀਲਦਾਰੀ, ਜਿੱਦਾਂ ਵੀ ਜ਼ਮੀਨ ਜਮੂਨ ਹੈਗੀ ਹੈ ਤੁਹਾਡੇ ਕੋਲ?
ਸਹੁਰੇ ਪਰਿਵਾਰ 'ਚ ਸਾਡੇ ਜ਼ਮੀਨ ਤਾਂ ਹੈਗੀ ਸੀ ਜੀ।
ਅੱਛਾ।
ਥੋੜ੍ਹੀ ਜਿਹੀ ਕਬੀਲਦਾਰੀ ਟਾਈਟ ਹੋਣ ਕਰਕੇ, ਮੇਰੀ ਸੱਸ ਬਿਮਾਰ ਸੀ ਉਹਨਾਂ ਦੇ ਉੱਤੇ ਲੱਗੀ ਗਈ ਜਿਹੜੀ ਜ਼ਮੀਨ ਸੀ, ਥੋੜ੍ਹੀ ਥੋੜ੍ਹੀ ਕਰਕੇ ਸਾਰੀ ਵਿਕ ਗਈ ਜੀ।
ਜੀ,
ਹੁਣ ਇਸ ਟਾਈਮ ਸਿਰਫ ਅੱਧਾ ਕਿੱਲਾ ਰਹਿ ਗਿਆ ਜੀ। ਹੁਣ ਅੱਧੇ ਕਿੱਲੇ 'ਚੋਂ ਘਰ ਗੁਜ਼ਾਰਾ ਨਹੀਂ ਹੁੰਦਾ ਜੀ। ਮੈਂ ਘਰ ਚਲਾਉਣ ਦੇ ਪਿੱਛੇ ਜੀ ਬਹੁਤ ਕੁਝ ਕੀਤਾ ਜੀ।
ਜੀ।
ਮੈਂ ਮਿਸਤਰੀ ਨਾਲ ਵੀ ਦਿਹਾੜੀ ਕੀਤੀ ਹੈ ਜੀ 2 ਸਾਲ।
ਅੱਛਾ।
ਨਹੀਂ ਤਾਂ ਅਗਲਾ ਕਹਿੰਦਾ ਜ਼ਿਮੀਂਦਾਰਾਂ ਦੀ ਕੁੜੀ ਹੋ ਕੇ ਨਾ ਕਿਹੜੇ ਕੰਮ ਕਰਦੀ ਆ। ਪਰ ਮੈਂ ਸ਼ਰਮ ਨਹੀਂ ਮੰਨੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਪਿੱਛੇ ਮੇਰੇ ਬੱਚੇ ਖਾਣ ਵਾਲੇ ਨੇ।
ਬਿਲਕੁਲ।
ਮੈਂ ਹਰ ਹਾਲ ਸ਼ਾਮ ਨੂੰ ਉਹਨਾਂ ਨੂੰ ਢਿੱਡ ਭਰਨਾ ਹੈ।
ਬਿਲਕੁਲ।
ਇੱਕ ਵੇਲਾ ਇਦਾਂ ਦਾ ਵੀ ਸੀ, ਸਾਡੇ ਪੀਪੇ 'ਚ ਨਾ ਆਟਾ ਨਹੀਂ ਹੁੰਦਾ ਸੀ।
ਅੱਛਾ।
ਮੈਂ 100-100 ਰੁਪਈਏ ਦਾ ਆਟਾ ਲਿਆ ਕੇ ਉਹਦੇ ਬੱਚਿਆਂ ਦਾ ਢਿੱਡ ਭਰਿਆ ਜੀ।
ਦਰਸ਼ਕੋ, ਮੈਨੂੰ ਇੰਟਰਵਿਊ ਕਰਦੇ ਨੂੰ ਨਾ ਆਪਦੇ ਮਨ ਨੂੰ ਹੀ ਜਿਵੇਂ ਆਪਾਂ ਕਹਿ ਦਈਏ ਵੀ ਕੁਛ ਕੁਛ ਹੋਈ ਜਾਂਦਾ ਹਨਾ। ਮੈਥੋਂ ਭੈਣ ਦਾ ਦਰਦ ਸੁਣਿਆ ਨਹੀਂ ਜਾਂਦਾ। ਮੈਂ ਬਾਹਲੀ ਲੰਬੀ ਇੰਟਰਵਿਊ ਨਹੀਂ ਕਰਦਾ, ਕਿਉਂਕਿ ਬਾਹਲੀ ਲੰਬੀ ਇੰਟਰਵਿਊ ਜਿਵੇਂ ਆਪਾਂ ਕਹਿ ਦਈਏ ਬੋਰਿੰਗ ਹੋ ਜਾਂਦੀ ਹੈ। ਜੇ ਮੈਂ ਜ਼ਿਆਦਾ ਗੱਲਾਂ ਕਰੂੰਗਾ ਤਾਂ ਹੋ ਸਕਦਾ ਭੈਣ ਵੀ ਰੋਣ ਲੱਗ ਜੇ। ਮੇਰਾ ਨਹੀਂ ਦਿਲ ਕਰਦਾ ਕਿਸੇ ਨੂੰ ਰਵਾਉਣ ਦਾ। ਤੁਹਾਡੇ ਮੂਹਰੇ ਇੱਕ ਅਪੀਲ ਕਰਦਾ, ਇਸ ਭੈਣ ਦੇ ਰੋਣੇ ਨੂੰ ਤੁਸੀਂ ਹਾਸਿਆਂ 'ਚ ਬਦਲ ਸਕਦੇ ਹੋ। ਸਿਰਫ ਸਿਰਫ ਤੇ ਸਿਰਫ ਤੁਹਾਡੇ ਕੋਲ ਇੱਕ ਸ਼ੇਅਰ ਬਟਨ ਹੈ, ਸ਼ੇਅਰ ਕਰੋ। ਕੰਮ ਕਰਨ ਵਾਲੇ ਮਿੱਤਰ ਭਰਾ ਨੇ ਜਿਹੜੇ ਮੂਵੀਆਂ ਕਰਦੇ ਨੇ, ਸ਼ਾਰਟ ਮੂਵੀਆਂ ਕਰਦੇ ਨੇ ਜਾਂ ਵੈਬ ਸੀਰੀਜ਼ ਕਰਦੇ ਨੇ, ਉਹ ਇਸ ਭੈਣ ਨੂੰ ਯਾਦ ਕਰ ਸਕਦੇ ਨੇ। ਅਸੀਂ ਭੈਣ ਦਾ ਇੰਸਟਾਗ੍ਰਾਮ ਜਾਂ ਕੋਈ ਭੈਣ ਦਾ ਜਿਹੜਾ ਵੀ ਕੰਟੈਕਟ ਨੰਬਰ ਹੈ ਸਕਰੀਨ 'ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਜ਼ਰੂਰ ਭੈਣ ਨੂੰ ਕੰਮ ਦਿਓ, ਜ਼ਰੂਰ ਭੈਣ ਨਾਲ ਤੁਸੀਂ ਰਾਬਤਾ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨਾਲ ਜੁੜਨ ਲਈ ਧੰਨਵਾਦ।